ਦੋਸਤੋ, ਅੱਜ ਨਾ ਆਪਾਂ ਵੀ ਤੁਹਾਨੂੰ ਜਿਪਸਮ ਦੀ ਖੇਤੀ ਬਾਰੇ ਦੱਸਦੇ ਆਂ। ਖੇਤੀ ਤੁਸੀਂ ਦੇਖੀ ਹੋਊਗੀ ਮੱਕੀ ਦੀ, ਝੋਨੇ ਦੀ, ਨਰਮੇ ਦੀ, ਗਵਾਰੇ ਦੀ, ਹਰੇਕ ਪ੍ਰਕਾਰ ਦੀਆਂ ਫਸਲਾਂ ਦੇਖੀਆਂ ਹੋਣਗੀਆਂ ਹਰੀਆਂ ਭਰੀਆਂ। ਤੇ ਪਰ ਬਾਈ ਜੀ, ਅੱਜ ਤੁਹਾਨੂੰ ਨਾ ਆਪਾਂ ਪੱਥਰਾਂ ਦੀ ਫਸਲ ਦਿਖਾਉਣੇ ਆ। ਪੱਥਰਾਂ ਦੀ ਫਸਲ ਆਪਾਂ ਕਿਉਂ ਦਿਖਾਉਣੇ ਆ? ਪੱਥਰਾਂ ਦੀ ਖੇਤੀ ਕਰੀ ਜਾਂਦੇ ਆ। ਇਹ ਆਪਾਂ ਲੋਕੇਸ਼ਨ ਹੈਗੀ ਆ ਰਾਜਸਥਾਨ ਦੇ ਕਲੈਤ ਦੇ ਵਿੱਚ ਖੜੇ ਹੋਏ ਆ। ਇੱਥੋਂ ਕਲੈਤ ਅੱਠ ਕਿਲੋਮੀਟਰ ਹੈ, ਕਲੈਤ ਦਾ ਏਰੀਆ ਹੀ ਹੋ ਸਕਦਾ ਇਹ। ਪਰ ਵੱਡੀ ਗੱਲ ਮੇਨ ਇਹ ਲੱਗੀ ਸਾਨੂੰ, ਹੁਣ ਤੁਸੀਂ ਦੇਖੋ ਜਿੱਥੋਂ ਤਾਈਂ ਤੁਹਾਡੀ ਨਿਗਾਹ ਜਾਂਦੀ ਹੈ, ਚਾਰ ਚੁਫੇਰੇ ਜੀ ਜਿਪਸਮ ਦੇ ਜਿਹੜੇ ਕਿ ਵੇਸਟੇਜ ਜਿਹੜੇ ਇਹ ਢੇਰ ਲੱਗੇ ਹੋਏ ਆ। ਤੇ ਜਿਹੜੀ ਕਿ ਖੇਤੀ ਹੁੰਦੀ ਆ ਇਹ ਬਈ ਜੀ ਥੱਲੋਂ ਡੂੰਘੇ ਪੱਧਰ ਤੋਂ ਹੁੰਦੀ ਹੈ ਖੇਤੀ, ਧਰਤੀ ਦੇ ਵਿੱਚੋਂ ਜਿਪਸਮ ਨਿਕਲਦੀ ਆ ਤੇ ਉਹਦੇ ਵਿੱਚੋਂ ਕੋਈ ਆਪਦਾ ਵੀ ਇਹਨਾਂ ਨੇ ਬਰੀਕ ਕਰ ਕਰਕੇ ਮਾਲ ਵਗੈਰਾ। ਤਾਂ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਥੋਂ ਨਿਕਲਦੀ ਹੈ ਨਾ ਜਿਪਸਮ। ਆਜੋ ਵੀ ਪਹਾੜਾਂ ਦੇ ਵਿੱਚ। ਮਿੱਤਰੋ, ਅਖੀਰ ਉਸ ਲੋਕੇਸ਼ਨ ਤੇ ਲਿਆਏ ਜਿੱਥੋਂ ਜਿਪਸਮ ਨਿਕਲਦੀ ਆ, ਜਿੱਥੋਂ ਪੱਟ ਕੇ ਖੁਦਾਈ ਕਰਕੇ ਇਹ ਤੇ ਜਿਪਸਮ ਹੋਇਆ ਤਾਂ ਲਾਲ ਕ੍ਰੈਸ਼ਰ ਜਿਹਨੂੰ ਆਪਾਂ ਕਹਿ ਦਿੰਨੇ ਆ। ਆ ਸਾਹਮਣੇ ਲੋਡਰ ਲੱਗਿਆ ਪਿਆ ਤੁਹਾਡੇ, ਇਹ ਇਕੱਠਾ ਕਰੀ ਜਾਂਦਾ ਮਾਲ, ਮੁੜ ਕੇ ਇਹਨੂੰ ਟਰੱਕਾਂ ਦੇ ਵਿੱਚ ਲੋਡਿੰਗ ਕਰਕੇ ਤੇ ਬਈ ਬਾਹਰ ਆਪਦਾ ਜਿੱਥੇ ਸਪਲਾਈ ਕਰਨੀ ਇਹਨਾਂ ਨੇ, ਖੇਤੀ ਲੈ ਕੇ ਜਾਣੀ, ਉੱਥੇ ਲਈ ਜਾਂਦੇ। ਬਾਈ ਜੀ ਹੋਰੇ ਕਹਿੰਦੇ ਵੀ ਇਹ ਸਰਕਾਰੀ ਜ਼ਮੀਨ ਹੈ। ਸਰਕਾਰੀ ਜ਼ਮੀਨਾਂ ਨੂੰ ਕੀ ਹੈ, ਸੇਠ ਇੱਥੇ ਵੱਡੇ ਵੱਡੇ ਉਹ ਕੀ ਹੈ ਲੀਜ਼ ਤੇ ਲੈ ਲੈਂਦੇ ਆ, ਠੇਕੇ ਤੇ। ਠੇਕੇ ਤੇ ਲਏ ਬਾਅਦ ਇਹ ਸਾਰੇ ਜਿੰਨੇ ਵੀ ਫਿਰਦੇ ਆ ਵੀਰ ਮੇਰੇ, ਇਹ ਸਾਰੇ ਬਈ ਇਹਦੇ ਵਿੱਚ ਇਹ ਕੰਮ ਕਰਦੇ ਮਜ਼ਦੂਰੀ ਦੇ ਤਹਿਤ ਤੇ ਮਜ਼ਦੂਰੀ ਦੇ ਤਹਿਤ ਕੰਮ ਕਰਦੇ ਆ। ਇਹਦੇ ਜਿਹੜੀ ਕਿ ਇਹਦੇ ਨਾਲ ਮਾਲ ਦੇ ਨਾਲ ਚੀਜ਼ ਤਿਆਰ ਹੁੰਦੀ ਆ, ਹੁਣ ਉਹਦੀ ਗੱਲ ਕਰਦੇ ਆ। ਘਰਾਂ ਦੇ ਵਿੱਚ ਜਿਵੇਂ ਮਕਰਾਣੇ ਵਾਲੇ ਪੱਥਰ ਹੁੰਦੇ ਸੀ ਅੱਗੇ, ਉਹਨਾਂ ਨੂੰ ਫੇਲ ਕਰੀ ਜਾਂਦੀਆਂ, ਹੁਣ ਟਾਈਲਾਂ ਨਹੀਂ ਬਣੀ ਜਾਂਦੀਆਂ, ਟਾਈਲਾਂ ਲਾਈ ਜਾਂਦੇ ਆਪਾਂ, ਇੰਟਰਲੌਕ ਟਾਈਲ ਜਾਂ ਕੋਈ ਬਾਥਰੂਮ ਚ ਲਾਉਂਦਾ ਜਾਂ ਕੋਈ ਕੋਠੀਆਂ ਦੇ ਵਿੱਚ ਟਾਈਲਾਂ ਲੱਗਦੀਆਂ, ਉਹ ਚੀਜ਼ਾਂ ਦੋਸਤੋ ਇਸ ਤੋਂ ਟਾਈਲਾਂ ਦਾ ਸਾਰਾ ਸਮਾਨ ਤਿਆਰ ਹੁੰਦਾ ਤੇ ਉਹਦੇ ਜਿਵੇਂ ਕੋਈ ਡਬਲ ਚਾਰਜ ਲਾ ਲਓ, ਕੋਈ ਚਾਰਜ ਲਾ ਲਓ, ਉਹ ਚੀਜ਼ਾਂ ਤਿਆਰ ਹੋਈ ਜਾਂਦੀਆਂ ਇੱਥੋਂ। ਮਿੱਤਰੋ, ਕੋਠੀਆਂ ਦੀਆਂ ਸਜਾਵਟਾਂ ਦੀਆਂ ਟਾਈਲਾਂ ਤਿਆਰ ਹੁੰਦੀਆਂ ਉਸ ਵੇਲੇ ਉਹ ਹੈ ਇਹ। ਮਿੱਤਰੋ, ਵਿੱਚ ਹੀ ਕੁਝ ਕੁ ਵੀਰ ਕਹਿੰਦੇ ਵੀ ਇਹਦੇ ਵਿੱਚ ਜਿਪਸਮ ਵੀ ਆ, ਜਿਪਸਮ ਦੇ ਖੇਤੀ ਹੁੰਦੀ ਆ, ਜਿਪਸਮ ਦੇ ਪਹਾੜ ਹੈ, ਤਾਂ ਜਿਪਸਮ ਵੀ ਇੱਥੇ ਕਹਿੰਦੇ ਬਈ ਚੱਲਦੇ ਆ, ਜਿਪਸਮ ਦਾ ਕੰਮ ਵੀ। ਤਾਂ ਹੁਣ ਕੁਝ ਵੀਰ ਇਹਦੇ ਬਾਰੇ ਟਾਈਲਾਂ ਬਾਰੇ ਕਹਿ ਰਹੇ ਸੀ, ਪਰ ਸਾਨੂੰ ਜਿੰਨੀ ਕੁ ਸਹੀ ਲੱਗੀ ਇਹਨਾਂ ਦੀ ਗੱਲ ਵੀ ਇਹ ਟਾਈਲਾਂ ਦੇ ਇੱਥੇ ਜਿੰਨਾ ਵੀ ਪ੍ਰੋਸੈਸ ਹੋਈ ਜਾਂਦਾ, ਮੈਨੂੰ ਲੱਗਦਾ ਵੀ ਟਾਈਲਾਂ ਹੀ ਬਣ ਰਹੀਆਂ। ਤਾਂ ਕੁਝ ਉਧਰ ਜਿਪਸਮ ਦੇ ਜਿਹੜਾ ਕਿ ਇਹ ਖੇਤੀ ਹੈ, ਇਹ ਤੋਂ ਇਹ ਚੀਕਣੀ ਮਿੱਟੀ ਜੀ ਨਿਕਲੀ ਜਾਂਦੀ ਆ, ਇਹਦੇ ਚੋਂ ਨਿਕਲ ਨਿਕਲ ਕੇ ਤੇ ਟਾਈਲਾਂ ਬਣਾ ਬਣਾ ਕੇ ਤਿਆਰ ਕਰਕੇ ਇਹ ਸੇਠਾਂ ਕੋਲੇ ਜਾਈ ਜਾਂਦਾ। ਇਹਨਾਂ ਦਾ ਕੰਮ ਹੈ ਮਜ਼ਦੂਰਾਂ ਦਾ ਵੀ ਬਰੀਕ ਕਰਕੇ ਦੇਣਾ ਮਾਲ, ਖੁਦਾਈ ਕਰਕੇ ਬਰੀਕ ਕਰਕੇ ਤੇ ਸੇਠ ਦੇ ਟਰੱਕ ਭਰ ਭਰ ਕੇ ਜਾਈ ਜਾਂਦੇ। ਉਹ ਗਾਹਾਂ ਬਈ ਇਹਨਾਂ ਦਾ ਟਾਈਲਾਂ ਬਣਾਉਂਦਾ, ਕੁਝ ਵੀ ਬਣਾਉਂਦਾ, ਉਹ ਅਗਲੇ ਦੀ ਸ਼ਰਧਾ ਇੱਛਾ ਅਗਲੇ ਦੀ ਕੋਸੀ ਬਣਾਈ ਜਾਵੇ। ਤਾਂ ਮਿੱਤਰੋ, ਇਹ ਇਹਨਾਂ ਦੀ ਸੀਗੀ ਇੱਥੋਂ ਸਾਰੀ ਕਹਾਣੀ। ਤਾਂ ਸਾਨੂੰ ਪਹਿਲਾਂ ਲੱਗਿਆ ਵੀ ਜਿਪਸਮ ਹੋਊਗੀ, ਪਰ ਜੇ ਹੁਣ ਇਹਦੇ ਵਿੱਚ ਹੋਰ ਗੱਲ ਦਾ ਪਹਿਲੂ ਦੇਖੀਏ ਤਾਂ ਦੇਖੋ ਇਹਦੇ ਵਿੱਚੋਂ ਇੱਕ ਬਰੀਕ ਬੱਜਰੀ ਨਿਕਲਦੀ ਹੈ, ਜਿਹੜੀ ਕਿ ਕੋਠੀਆਂ ਦੇ ਵਿੱਚ ਆਮ ਹੀ ਚਨਾਈ ਦੇ ਵਿੱਚ ਕ੍ਰੈਸ਼ਰ ਜਾਂ ਯੂਜ਼ ਹੁੰਦਾ, ਉਹ ਕ੍ਰੈਸ਼ਰ ਜਿਹਾ ਨਿਕਲ ਰਿਹਾ। ਤਾਂ ਹੁਣ ਇਹ ਕਹਿੰਦੇ ਖੇਤੀ ਹੁੰਦੀ ਇਹਦੇ ਥੱਲੋਂ, ਉਸ ਮਾਲ ਨੂੰ ਪੱਟ ਕੇ ਬਰੀਕ ਕਰਕੇ ਤੇ ਦੇਣਾ ਇਹਨਾਂ ਦਾ ਉਹ ਕੰਮ ਹੈ। ਤੇ ਜਿਹਦਾ ਵੀ ਆਪਦੇ ਖੇਤ ਹੈ ਇੱਥੇ, ਆਪਦੇ ਨਾਮ ਆ, ਰਜਿਸਟਰੀ ਆ, ਕੁਝ ਵੀ ਹੈ, ਉਹ ਵੀ ਠੇਕੇ ਤੇ ਸੇਠ ਲੈਂਦੇ ਉਹਨਾਂ ਤੋਂ ਤੇ ਉਹ ਵੀ ਆਪਦਾ ਪ੍ਰੋਸੈਸ ਤਿਆਰ ਕਰ ਕਰਕੇ ਕਹਿੰਦੇ ਵੇਚੀ ਜਾਂਦੇ ਆ। ਤਾਂ ਮਿੱਤਰੋ, ਇਹ ਸੀਗੀ ਕਲੈਤ ਦੀ ਵੀਡੀਓ, ਤੁਹਾਨੂੰ ਜਿੰਨੀ ਜਾਣਕਾਰੀ ਦਿੱਤੀ। ਤਾਂ ਮਿਲਦੇ ਆਪਾਂ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਦਿਲੋਂ ਤੋਂ ਬਹੁਤ ਬਹੁਤ ਧੰਨਵਾਦ ਜੀ।